Punjab Vidhan Sabha ਦਾ ਸੈਸ਼ਨ ਚੰਡੀਗੜ੍ਹ ਤੋਂ ਸ਼੍ਰੀ Anandpur Sahib, ਉਸ ਪਵਿੱਤਰ, ਉਸ ਮੁਕੱਦਸ ਅਸਥਾਨ ਤੇ ਤਾਂ ਪਹੁੰਚ ਗਿਆ, ਪਰ ਰੋਜ਼ਗਾਰ ਕਹਿੰਦੇ ਯੂਪੀ ਦਿੱਲੀ ਵਾਲਿਆਂ ਨੂੰ ਵੰਡਿਆ, ਪੰਜਾਬੀਆਂ ਨੂੰ ਹੱਥ ਦੇ ਵਿੱਚ ਛੁਨਛੁਣਾ ਫੜਾ ਦਿੱਤਾ। ਨਾਲ ਦੀ ਨਾਲ ਫਿਰ ਜਦੋਂ ਅੱਜ ਕੁਝ ਵੀ ਸੈਸ਼ਨ ਚੋਂ ਨਾ ਮਿਲਦਾ ਦੇਖ ਕੇ ਸਿੱਧੇ ਸਵਾਲ ਅਰਵਿੰਦ Kejriwal ਤੇ ਭਗਵੰਤ ਮਾਨ ਨੂੰ ਗੁਰਪ੍ਰੀਤ ਸਿੰਘ ਨੇ ਕੀਤੇ, ਤਾਂ ਉੱਥੋਂ ਨੱਸਦੇ ਹੋਏ ਦਿਖਾਈ ਦਿੱਤੇ ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal. ਪੱਤਰਕਾਰ Ashu Aneja ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੰਡੀਗੜ੍ਹ ਤੋਂ Anandpur Sahib ਪਹੁੰਚਿਆ। ਕਹਿੰਦੇ ਇਤਿਹਾਸ ਦੇ ਵਿੱਚ ਅਜਿਹਾ ਸੈਸ਼ਨ ਹੈ ਕਿ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸ੍ਰੀ ਗੁਰੂ ਤੇਗ ਬਹਾਦਰ ਨੂੰ ਉਹ ਸ਼ਰਧਾਂਜਲੀ ਭੇਟ ਕਰਨਾ ਚਾਹੁੰਦੇ ਹੈ, ਉਹ ਸੀਸ ਨਿਵਾਉਣਾ ਚਾਹੁੰਦੇ ਹੈ, ਤਾਂ ਜੋ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਉਸ ਤਰੀਕੇ ਯਾਦ ਕੀਤਾ ਜਾ ਸਕੇ ਜੋ ਅੱਜ ਤੱਕ ਨਹੀਂ ਕੀਤਾ ਗਿਆ। ਪਰ ਇਹ ਜ਼ਿਆਦਾਤਰ ਡਰਾਮਾ ਹੋ ਕੇ ਹੀ ਨਿਬੜਿਆ, ਕਿਉਂਕਿ ਕਹਿੰਦੇ ਜਿਹੜੇ ਟੈਂਟ ਜਾ ਰਹੇ ਸੀ ਉਹ ਯੂਪੀ ਦੇ, ਗੱਡੀਆਂ ਜਿਹੜੀਆਂ ਆ ਰਹੀਆਂ ਸੀ ਉਹ ਯੂਪੀ ਦੀਆਂ, ਵੱਖ-ਵੱਖ ਸਥਾਨਾਂ ਨੂੰ ਲੈ ਕੇ ਜਿਹੜੇ ਆਪਾਂ ਕਹੀਏ ਕਿ ਇੰਤਜ਼ਾਮਾਤ ਕੀਤੇ ਗਏ ਪੰਜਾਬ ਸਰਕਾਰ ਦੇ, ਉਹ ਜ਼ਿਆਦਾ ਕੋਈ ਕੈਟਰਿੰਗ ਦਿੱਲੀ ਵਾਲਾ, ਕੋਈ ਯੂਪੀ ਵਾਲਾ, ਵੱਖ-ਵੱਖ ਥਾਵਾਂ ਤੋਂ ਆਈਆਂ ਤੇ ਪੰਜਾਬੀਆਂ ਦੇ ਹੱਥ ਕਹਿੰਦੇ ਛੁਨਛੁਣਾ ਆਇਆ। ਉਹ ਇਸ ਕਰਕੇ ਕਹਿ ਰਿਹਾ ਕਿਉਂਕਿ ਉਮੀਦਾਂ ਸੀਗੀਆਂ ਅੱਜ ਕੀ ਬਹੁਤ ਕੁਝ ਵਿਧਾਨ ਸਭਾ ਦੇ ਵਿੱਚ ਮਿਲੂਗਾ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੋਈ ਮਤਾ ਆ ਜਾਊਗਾ। ਜੇਕਰ ਸ੍ਰੀ ਗੁਰੂ ਤੇਗ ਬਹਾਦਰ ਦਾ 350ਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਤਾਂ ਉਸ ਵਕਤ ਉਹ ਬੰਦੀ ਸਿੰਘ ਜਿਹੜੇ ਆਪਣੀਆਂ ਸਜ਼ਾਵਾਂ ਜੇਲ੍ਹਾਂ ਦੇ ਵਿੱਚ ਪੂਰੀਆਂ ਕਰ ਚੁੱਕੇ ਆ, ਮਨੁੱਖੀ ਅਧਿਕਾਰਾਂ ਨੂੰ ਲੈ ਕੇ ਕੁਝ ਪੰਜਾਬ ਸਰਕਾਰ ਕਰੂਗੀ, ਪਰ ਪੰਜਾਬ ਸਰਕਾਰ ਨੇ ਕੁਝ ਵੀ ਨਹੀਂ ਕੀਤਾ। ਕਹਿੰਦੇ ਤਿੰਨ ਸ਼ਹਿਰਾਂ ਨੂੰ ਜਦੋਂ ਮੁੱਖ ਮੰਤਰੀ ਵਿਧਾਨ ਸਭਾ ਦੇ ਵਿੱਚ ਐਲਾਨ ਕਰ ਰਹੇ ਸੀ, ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਮਤਲਬ ਕਿ ਸ਼੍ਰੀ Anandpur Sahib, ਇਹਨਾਂ ਨੂੰ ਕਹਿੰਦੇ ਪਵਿੱਤਰ ਸ਼ਹਿਰ ਐਲਾਨ ਦਿੱਤਾ। ਪਰ ਜਦੋਂ ਡਿਟੇਲ ਦੇ ਵਿੱਚ ਪ੍ਰਗਟ ਸਿੰਘ ਨੇ ਉੱਠ ਕੇ ਕਹਿ ਦਿੱਤਾ ਕਿ ਤੁਸੀਂ ਦੱਸੋ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਤੁਸੀਂ ਪਵਿੱਤਰ ਸ਼ਹਿਰ ਐਲਾਨ ਰਹੇ ਹੋ ਜਾਂ ਸਿਰਫ ਗਲਿਆਰੇ ਨੂੰ, ਤਾਂ ਮੁੱਖ ਮੰਤਰੀ ਠੰਡੇ ਜਿਹੇ ਹੋ ਕੇ ਕਹਿੰਦੇ ਕਿ ਗਲਿਆਰੇ ਨੂੰ ਐਲਾਨ ਰਹੇ ਹੈਗੇ ਆ। ਉਹ ਗਲਿਆਰਾ ਜਿੱਥੋਂ ਕਿ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ, ਜਿਹੜੀ ਕਿ ਪਹਿਲਾਂ ਹੀ ਪਵਿੱਤਰ ਹੈ, ਜਿਹੜੀ ਕਿ ਸਮੇਂ-ਸਮੇਂ ਤੇ ਵੱਖ-ਵੱਖ ਸਰਕਾਰਾਂ ਉਸ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰਦੀਆਂ ਹੈਗੀਆਂ। ਹਾਲਾਂਕਿ ਵੀ ਜੇਕਰ ਉਸ ਜਗ੍ਹਾ ਤੇ ਤਾਂ ਕੋਈ ਨੋਟੀਫਿਕੇਸ਼ਨ ਵੀ ਨਾ ਹੋਵੇ, ਉਹ ਸੁਭਾਵਿਕ ਤੌਰ ਤੇ ਆਪਣੇ ਆਪ ਹੀ ਪਵਿੱਤਰ ਹੈ। ਜੇਕਰ ਉੱਥੇ ਕੋਈ ਅਜਿਹੀ ਕੋਸ਼ਿਸ਼ ਵੀ ਕਰੂਗਾ, ਜੇਕਰ ਕੋਈ ਸ਼ਰਾਬ ਵੇਚਣ ਦੀ ਕੋਸ਼ਿਸ਼ ਕਰੂਗਾ, ਮੀਟ ਵੇਚਣ ਦੀ ਕੋਸ਼ਿਸ਼ ਕਰੂਗਾ, ਤੰਬਾਕੂ ਵੇਚਣ ਦੀ ਕੋਸ਼ਿਸ਼ ਕਰੂਗਾ, ਤਾਂ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਕਹਿੰਦੇ ਤੇ ਫਿਰ ਸਿੰਘਾਂ ਦਾ ਡੰਡਾ ਉੱਥੇ ਚੱਲਦਾ ਹੈਗਾ। ਉੱਥੇ ਲੋੜ ਨਹੀਂ ਹੈਗੀ ਉੱਥੇ ਨੋਟੀਫਿਕੇਸ਼ਨ ਦੀ। ਨੋਟੀਫਿਕੇਸ਼ਨ ਦੀ ਲੋੜ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਵਿੱਚ। ਜੇਕਰ ਕਰਨਾ ਸੀ ਤਾਂ ਪੂਰੇ ਸ਼ਹਿਰ ਨੂੰ ਪਵਿੱਤਰ ਕਰਦੇ, ਜੇਕਰ ਕਰਨਾ ਸੀ ਤਾਂ Anandpur Sahib ਦੇ ਗਲਿਆਰੇ ਨੂੰ ਨਹੀਂ, ਪੂਰੇ Anandpur Sahib ਨੂੰ ਪਵਿੱਤਰ ਕਰਦੇ, ਜੇਕਰ ਕਰਨਾ ਸੀ ਤਾਂ ਪੂਰੇ ਤਲਵੰਡੀ ਸਾਬੋ ਨੂੰ ਪਵਿੱਤਰ ਕਰਦੇ, ਉਸ ਸ਼ਹਿਰ ਨੂੰ ਪਵਿੱਤਰ ਐਲਾਨਦੇ, ਨਾ ਕਿ ਸਿਰਫ ਗਲਿਆਰਿਆਂ ਨੂੰ। ਸਿਰਫ ਅੱਖਾਂ ਦੇ ਵਿੱਚ ਘੱਟਾ ਪਾਉਣ ਨੂੰ ਤੁਸੀਂ ਇਹ ਸੈਸ਼ਨ ਸੱਦਿਆ ਸੀਗਾ। ਇਸੇ ਚੀਜ਼ ਨੂੰ ਲੈ ਕੇ ਇੱਕ ਸਵਾਲ ਗੁਰਪ੍ਰੀਤ ਸਿੰਘ, ਜਿਹੜੇ ਕਿ ਸਮਾਣਾ ਮੋਰਚਾ ਲਾ ਕੇ ਬੈਠੇ ਹੈਗੇ ਆ ਬੇਅਦਬੀ ਦੇ ਕਾਨੂੰਨਾਂ ਨੂੰ ਲੈ ਕੇ, ਸਿੱਧੇ ਤੌਰ ਤੇ ਅਰਵਿੰਦ Kejriwal ਤੇ ਭਗਵੰਤ ਮਾਨ ਨੂੰ ਜਦੋਂ ਉਹ ਰਸਤੇ 'ਚ ਆ ਰਹੇ ਸੀ ਤਾਂ ਉਹਨਾਂ ਨੂੰ ਪੁੱਛ ਲਿਆ। ਉਹ ਵੀਡੀਓ ਵੀ ਦਿਖਾ ਦਿੰਦਾ ਤੁਹਾਨੂੰ, ਛੋਟਾ ਜਿਹਾ ਕਲਿੱਪ।
ਜਿਸ ਦੇ ਵਿੱਚ ਸਿੱਧੇ ਸਵਾਲ ਦਾਗੇ ਹੈਗੇ ਅਰਵਿੰਦ Kejriwal ਤੇ ਭਗਵੰਤ ਮਾਨ ਹੋਣਾਂ ਨੂੰ। ਉਹ ਛੋਟਾ ਜਿਹਾ ਕਲਿੱਪ ਸੁਣ ਲਓ, ਉਸ ਤੋਂ ਬਾਅਦ ਚਰਚਾ ਵੀ ਕਰਾਂਗੇ।
ਮੁੱਖ ਮੰਤਰੀ ਸਾਹਿਬ ਜੀ, ਬੇਅਦਬੀਆਂ ਦੇ ਕਾਨੂੰਨ ਦਾ ਕੀ ਕੀਤਾ ਜੇ? ਮੁੱਖ ਮੰਤਰੀ ਸਾਹਿਬ ਜੀ, ਤੁਹਾਡੇ ਪਿਛਲੇ ਸੈਸ਼ਨ ਦੇ ਵਿੱਚ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ, ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆ ਜੀ?
ਅਗਲੇ ਪਾਸੇ ਜੀ, ਅਗਲੇ ਪਾਸੇ।
Kejriwal ਸਾਹਿਬ, ਤੁਹਾਨੂੰ ਅਸੀਂ ਮੈਮੋਰੈਂਡਮ ਦਿੱਤਾ ਸੀ ਧਾਰੀਵਾਲ, ਬੇਅਦਬੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ? ਤੁਸੀਂ ਦੱਸੋਗੇ ਪਲੀਜ਼? ਮੁੱਖ ਮੰਤਰੀ ਸਾਹਿਬ, ਅਸੀਂ ਟਾਵਰ ਮੋਰਚੇ ਤੋਂ ਆਏ ਹਾਂ, ਉਸ ਦਿਨ ਤੁਹਾਨੂੰ ਮਿਲੇ ਸੀ 28 ਤਰੀਕ ਨੂੰ, ਇਹਦਾ ਕਾਨੂੰਨ ਦਾ ਕੀ ਬਣਿਆ, ਸਾਨੂੰ ਦੱਸੋ ਕੁਝ। ਸਾਡੀ ਗੱਲ ਸੁਣ ਲਓ ਜੇ ਤੁਸੀਂ ਆਏ ਹੋ ਤੇ। ਸਾਡੀ ਗੱਲ ਦਾ ਕੋਈ ਜਵਾਬ ਦੇ ਕੇ ਜਾਓ। ਅਸੀਂ ਤੁਹਾਨੂੰ ਤੁਹਾਡੇ ਘਰ ਆ ਕੇ ਮਿਲੇ ਸੀਗੇ, ਤੁਹਾਨੂੰ ਬੇਨਤੀ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ, ਕੋਈ ਜਵਾਬ ਤਾਂ ਦੇ ਕੇ ਜਾਓ।
ਤਾਂ ਤੁਸੀਂ ਵੀਡੀਓ ਵਿੱਚ ਦੇਖਿਆ ਕਿਸ ਤਰ੍ਹਾਂ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ, ਇਸ਼ਾਰਾ ਕਰ ਰਹੇ ਆ, ਮਤਲਬ ਕਿ ਦੇਖ ਲਿਆ। ਜਦੋਂ ਕਹਿੰਦੇ ਵੋਟਾਂ ਹੁੰਦੀਆਂ ਤਾਂ ਜਦੋਂ ਗੱਡੀਆਂ ਲੈ ਕੇ ਜਾਂਦੇ ਹੈਗੇ ਆ ਅਰਵਿੰਦ Kejriwal, ਭਗਵੰਤ ਮਾਨ, ਵੱਖ-ਵੱਖ ਸਿਆਸੀ ਲੀਡਰ, ਤਾਂ ਕੋਈ ਵੀ ਦੂਰੋਂ ਵੀ ਹਾਕ ਮਾਰ ਕੇ ਚਲੇ ਜਾਂਦੇ ਆ, ਕਹਿੰਦੇ ਲਿਆਓ ਜੀ ਤੁਸੀਂ ਆਪਣਾ ਮੰਗ ਪੱਤਰ ਦਿਓ, ਲਿਆਓ ਮੇਰਾ ਨੰਬਰ ਲਓ, ਸਾਈਨ ਕਰ ਲਓ। ਅਜਿਹੇ ਉੱਥੇ ਮੌਕੇ ਦੇ ਉੱਪਰ ਵੀਡੀਓਗ੍ਰਾਫੀ ਹੁੰਦੀ ਹੈ। ਕਈਆਂ ਦੇ ਤਾਂ ਮੌਕੇ ਦੇ ਉੱਪਰ ਰਾਤੋਂ ਰਾਤ ਅਫਸਰ ਘਰ ਦੇ ਵਿੱਚ ਪਹੁੰਚ ਜਾਂਦੇ ਕਿ ਤੁਹਾਡਾ ਮਸਲਾ ਹੱਲ ਹੋ ਗਿਆ। ਤਾਂ ਫਿਰ ਕੀ ਜਿਸ ਪਵਿੱਤਰ ਅਸਥਾਨ ਤੇ ਤੁਸੀਂ ਅੱਜ ਇਸ ਸਦਨ ਨੂੰ ਲੈ ਕੇ ਗਏ ਹੋ, ਉਸ ਪਵਿੱਤਰ ਅਸਥਾਨ ਵਾਸਤੇ ਜਿਹੜਾ ਵਿਅਕਤੀ ਮੰਗ ਕਰ ਰਿਹਾ, ਕੋਈ ਆਪਣੀ ਘਰੇਲੂ ਮੰਗ ਨਹੀਂ ਕਰ ਰਿਹਾ, ਉਹ ਬੇਅਦਬੀਆਂ ਦੇ ਕਾਨੂੰਨ ਦੀ ਮੰਗ ਕਰ ਰਿਹਾ ਸੀਗਾ। ਗੁਰੂ ਧਾਮਾਂ ਦੇ ਵਿੱਚ ਹੁੰਦੀਆਂ ਸਮੇਂ-ਸਮੇਂ ਤੇ ਬੇਅਦਬੀਆਂ ਨੂੰ ਰੋਕਣ ਵਾਸਤੇ ਉਸ ਕਾਨੂੰਨ ਦੀ ਮੰਗ ਕਰ ਰਿਹਾ ਸੀਗਾ। ਉਹਨੇ ਸਾਫ਼ ਤੌਰ ਤੇ ਇਹੀ ਕਿਹਾ ਕਿ ਤੁਸੀਂ ਕਹਿ ਰਹੇ ਹੋ ਕਿ 1 ਸਾਲ ਤੋਂ ਪਹਿਲਾਂ ਤਿਆਰੀਆਂ ਕਰ ਰਹੇ ਸੀਗੇ। ਪੰਜਾਬ ਦੇ ਮੁੱਖ ਮੰਤਰੀ ਵਾਰ-ਵਾਰ ਹਰਜੋਤ ਬੈਂਸ ਤੋਂ ਪੁੱਛਦੇ ਸੀਗੇ ਕਿ ਕਿੰਨੀਆਂ ਕੁ ਤਿਆਰੀਆਂ ਹੋਈਆਂ, ਕਿੰਨੀਆਂ ਕੁ ਤਿਆਰੀਆਂ ਹੋਈਆਂ, ਤਾਂ ਉਹ ਕਹਿ ਰਿਹਾ ਕਿ ਫਿਰ ਤੁਸੀਂ ਵਿਧਾਨ ਸਭਾ ਦੇ ਵਿੱਚ ਉਸ ਮਤੇ ਵਾਸਤੇ ਜਾਂ ਉਸ ਕਾਨੂੰਨ ਵਾਸਤੇ ਤਿਆਰੀ ਕਿਉਂ ਨਹੀਂ ਕਰ ਸਕੇ? ਉਸ ਬੇਅਦਬੀ ਦੇ ਕਾਨੂੰਨ ਵਾਸਤੇ ਤਿਆਰੀ ਕਿਉਂ ਨਹੀਂ ਕਰ ਸਕੇ? ਉਦੋਂ ਤੁਸੀਂ ਜਿਹੜਾ ਸੈਸ਼ਨ ਬੁਲਾਇਆ ਸੀਗਾ ਕਾਨੂੰਨ ਲਿਆਉਣ ਵਾਸਤੇ, ਉਹਨੂੰ ਤੁਸੀਂ ਸਟੈਂਡਿੰਗ ਕਮੇਟੀ ਨੂੰ ਭੇਜ ਦਿੱਤਾ। ਉਹਦੇ ਉੱਤੋਂ ਵੀ ਜਿਹੜੇ ਵਿਧਾਇਕ ਹੈਗੇ ਆ ਤ੍ਰਿਪਤ ਰਜਿੰਦਰ ਬਾਜਵਾ ਵਰਗੇ, ਉਹ ਸਮੇਂ-ਸਮੇਂ ਤੇ ਅਸਤੀਫਾ ਦੇ ਕੇ ਜਾ ਰਹੇ ਆ। ਮਤਲਬ ਕਿ ਉਸ ਕਮੇਟੀ ਦੇ ਵਿੱਚ ਵੀ ਕੁਝ ਨਿਕਲਣ ਵਾਲਾ ਨਹੀਂ ਹੈਗਾ, ਸਿਰਫ ਇੱਕ ਲਾਰਾ ਸੀਗਾ। ਭਾਈ ਗੁਰਪ੍ਰੀਤ ਸਿੰਘ ਕਹਿ ਰਹੇ ਹੈਗੇ ਕਿ ਮੈਂ ਇਹਨਾਂ ਨੂੰ ਜਦੋਂ ਵੋਟਾਂ ਮੰਗ ਰਹੇ ਸੀਗੇ 2021 ਦੇ ਵਿੱਚ, ਦਸੰਬਰ ਮਹੀਨੇ ਇਹਨਾਂ ਨੂੰ ਮੈਮੋਰੈਂਡਮ ਸੌਂਪਿਆ ਸੀਗਾ, ਉਦੋਂ ਤਾਂ ਲੋਕਾਂ ਦੇ ਘਰ ਘਰ ਜਾ ਰਹੇ ਸੀਗੇ, ਵਾਅਦਾ ਕਰ ਰਹੇ ਸੀ ਬੇਅਦਬੀ ਦੇ ਕਾਨੂੰਨ ਦਾ, ਪਰ ਅੱਜ ਉਸ ਸਥਾਨ ਤੇ ਉਸ ਗੁਰੂ ਦੀ ਸ਼ਹਾਦਤ ਦੇ ਨਾਮ ਨੂੰ ਵਰਤ ਕੇ ਕਰੋੜਾਂ ਰੁਪਏ ਦੇ ਇਸ਼ਤਿਹਾਰ ਦੇ ਕੇ, ਉਸ ਤੋਂ ਬਾਅਦ ਵੀ ਉਸ ਗੁਰੂ ਵਾਸਤੇ, ਉਸ ਗੁਰੂ ਦੀ ਬੇਅਦਬੀ ਨੂੰ ਰੋਕਣ ਵਾਸਤੇ ਇੱਕ ਕਾਨੂੰਨ ਇਹਨਾਂ ਤੋਂ ਨਹੀਂ ਬਣ ਸਕਿਆ। ਉਸ ਪਵਿੱਤਰ ਸਥਾਨ ਤੇ ਇੱਥੋਂ ਤੱਕ ਕਿ ਪੂਰੇ ਸ਼ਹਿਰ ਨੂੰ ਪਵਿੱਤਰ ਨਹੀਂ ਐਲਾਨ ਸਕੇ, ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਨਹੀਂ ਐਲਾਨ ਸਕੇ, ਸਿਰਫ ਕਹਿੰਦੇ ਅੱਖਾਂ ਦੇ ਵਿੱਚ ਘੱਟਾ ਪਾਇਆ। ਉਧਰ ਦੂਸਰੇ ਪਾਸੇ ਜਿਹੜੇ ਗੁਰੂ ਮਨੁੱਖੀ ਅਧਿਕਾਰਾਂ ਦੀ ਲੜਾਈ, ਇਸ ਕਰਕੇ ਕਿਉਂਕਿ ਹਿੰਦੂਆਂ ਨੂੰ ਬਚਾਉਣ ਵਾਸਤੇ ਜਾਂ ਹਿੰਦੂਆਂ ਦਾ ਧਰਮ ਬਚਾਉਣ ਵਾਸਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਉਹਨਾਂ ਨੇ ਆਪਣਾ ਪਰਿਵਾਰ ਵਾਰ ਦਿੱਤਾ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤਾਂ ਹੋਈਆਂ, ਦਿੱਲੀ ਦੇ ਚਾਂਦਨੀ ਚੌਕ 'ਚ ਸੀਸ ਵੱਢ ਦਿੱਤਾ ਗਿਆ। ਤਾਂ ਉਹਨਾਂ ਦੀ ਸ਼ਹਾਦਤਾਂ ਨੂੰ ਤਾਂ ਤੁਸੀਂ ਬੜੀ ਪਵਿੱਤਰਤਾ ਦੇ ਨਾਲ ਗਿਣਾ ਰਹੇ ਸੀਗੇ, ਪਰ ਉਹਨਾਂ ਦੇ ਉੱਪਰ ਅਮਲ ਕਰਨਾ, ਮਨੁੱਖੀ ਅਧਿਕਾਰਾਂ ਦੀ ਗੱਲ ਕਰਨਾ, ਅੱਜ ਸੁਖਪਾਲ ਸਿੰਘ ਖਹਿਰਾ ਉਹੀ ਮਨੁੱਖੀ ਅਧਿਕਾਰਾਂ ਦੀ ਗੱਲ ਜਦੋਂ ਸਦਨ ਦੇ ਵਿੱਚ ਰੱਖਣਾ ਚਾਹ ਰਹੇ ਸੀਗੇ ਤਾਂ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ। ਤਾਂ ਉੱਤੋਂ ਟਿੱਪਣੀ ਕਰਕੇ ਕਹਿੰਦੇ ਆ ਕਿ ਇੱਕ ਦੋ ਜੇ ਤਾਂ ਅਜਿਹੇ ਹੁੰਦੇ ਆ ਜਿਹੜੇ ਰੌਲਾ ਪਾਉਂਦੇ ਹੈਗੇ ਆ। ਤਾਂ ਜਿਹੜਾ ਮਨੁੱਖੀ ਅਧਿਕਾਰਾਂ ਦੀ ਗੱਲ ਕਰਨਾ ਚਾਹੇ, ਉਹਨੂੰ ਤੁਸੀਂ ਰੌਲਾ ਪਾਣਾ ਦੱਸ ਦਿੰਦੇ ਹੋ। ਜਦੋਂ ਪ੍ਰਗਟ ਸਿੰਘ ਵਰਗੇ ਸਵਾਲ ਪੁੱਛਦੇ ਤਾਂ ਤੁਸੀਂ ਕਹਿ ਦਿੰਦੇ ਹੋ ਕਿ ਸਿਰਫ ਗਲਿਆਰਾ ਹੀ ਅਸੀਂ ਪਵਿੱਤਰ ਕਰ ਰਹੇ ਹੋ। ਤਾਂ ਮਤਲਬ ਕਿ ਤੁਸੀਂ ਪਹਿਲਾਂ ਲੋਕਾਂ ਨੂੰ ਮੂਰਖ ਬਣਾ ਰਹੇ ਸੀਗੇ ਕਿ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਐਲਾਨ ਦਿੱਤਾ। ਤਾਂ ਤੁਸੀਂ ਉਦੋਂ ਇਹ ਸ਼ਬਦ ਕਿਉਂ ਨਹੀਂ ਵਰਤੇ ਕਿ ਅਸੀਂ ਜਿਹੜੇ ਅੰਮ੍ਰਿਤਸਰ ਸਾਹਿਬ ਦਾ ਸਿਰਫ ਗਲਿਆਰਾ ਪਵਿੱਤਰ ਕਰ ਰਹੇ ਹਾਂ, ਪੂਰਾ ਸ਼ਹਿਰ ਨਹੀਂ ਪਵਿੱਤਰ ਕਰ ਰਹੇ? ਤਾਂ ਗਲਿਆਰਾ ਨੂੰ ਤਾਂ ਪਵਿੱਤਰ ਕਰਨ ਦੀ ਲੋੜ ਹੀ ਨਹੀਂ। ਤਾਂ ਉੱਥੇ ਤਾਂ ਆਪਣੇ ਆਪ ਹੀ ਲੋਕ ਆਪ ਮੁਹਾਰੇ ਹੀ, ਕੋਈ ਤੰਬਾਕੂ ਨਹੀਂ ਵੇਚਦਾ ਉੱਥੇ, ਕੋਈ ਸ਼ਰਾਬ ਨਹੀਂ ਵੇਚਦਾ, ਕੋਈ ਮੀਟ ਨਹੀਂ ਵੇਚਦਾ। ਜੇਕਰ ਵੇਚੇ ਕੋਈ ਗਲਤੀ ਦੇ ਨਾਲ, ਜਿਸ ਨੂੰ ਨਾ ਪਤਾ ਹੋਵੇ, ਤਾਂ ਫਿਰ ਉਸ ਦੇ ਨਾਲ ਕੀ ਹਾਲ ਹੁੰਦਾ, ਇਹ ਸਭ ਭਲੀ ਭਾਂਤੀ ਜਾਣਦੇ, ਕਿਉਂਕਿ ਸਰਕਾਰਾਂ ਦੇ ਕਾਨੂੰਨ ਤਾਂ ਫਿਰ ਉੱਥੇ ਚੱਲਦੇ ਹੀ ਨਹੀਂ। ਸਰਕਾਰਾਂ ਤਾਂ ਆਪਣਾ ਕਾਨੂੰਨ ਹਲੇ ਤੱਕ ਬਣਾ ਹੀ ਨਹੀਂ ਸਕਿਆ ਉਸ ਤਰੀਕੇ ਦਾ ਜੋ ਮੰਗ ਕਰ ਰਹੇ। ਕਹਿੰਦੇ 400 ਤੋਂ ਉੱਪਰ ਦਿਨ ਹੋ ਗਏ ਉਹ ਟਾਵਰ ਤੇ ਚੜ੍ਹੇ ਨੌਜਵਾਨ ਨੂੰ ਬੈਠੇ ਨੂੰ, ਉਹ ਮੰਗ ਕਰ ਰਿਹਾ ਹੈਗਾ ਬੇਅਦਬੀ ਦੇ ਕਾਨੂੰਨ ਦੀ, ਉਹ ਨਹੀਂ ਬਣ ਸਕਿਆ। ਤਾਂ ਇੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਹੁਣ ਕਹਿ ਰਿਹਾ ਕਿ ਚਲੋ ਹੋਰ ਕੁਝ ਨਹੀਂ, ਘੱਟੋ ਘੱਟ ਇੰਨੇ ਕਰੋੜ ਰੁਪਏ ਫੂਕੇ ਆ, ਕੋਈ ਯੂਨੀਵਰਸਿਟੀ ਦਾ ਐਲਾਨ ਹੀ ਕਰ ਦਿੰਦੇ ਉੱਥੇ ਜਾ ਕੇ, ਤਾਂ ਜੋ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨੂੰ ਲੈ ਕੇ ਕੋਈ ਪੜ੍ਹਾਈ ਉਹਨਾਂ ਵਿਦਿਆਰਥੀਆਂ ਨੂੰ ਕਰਵਾਈ ਜਾ ਸਕੇ, ਕੋਈ ਸਿਲੇਬਸ ਉੱਥੇ ਐਡ ਕਰਵਾ ਦਿੰਦੇ, ਕੋਈ ਐਜੂਕੇਸ਼ਨ, ਕੋਈ ਹਸਪਤਾਲ ਸ਼ਹਾਦਤ ਦੇ ਨਾਮ ਉੱਪਰ ਖੋਲ੍ਹ ਦਿੰਦੇ। ਪਰ ਉੱਥੇ ਕਹਿੰਦੇ ਸਿਰਫ ਡਰਾਮਾ ਤੇ ਇੱਕ ਡਰਾਮਾ ਕੀਤਾ ਗਿਆ। ਜਦੋਂ ਸਵਾਲ ਕੀਤੇ, ਉਹ ਭੱਜਦੇ ਹੋਏ ਦਿਖਾਈ ਦਿੱਤੇ, ਫਿਰ ਸਵਾਲਾਂ ਦੇ ਜਵਾਬ ਨਹੀਂ ਸੀਗੇ। ਤਾਂ ਫਿਰ ਕਿਉਂ ਅਜਿਹਾ ਸੈਸ਼ਨ ਕੀ ਯੂਪੀ ਵਾਲਿਆਂ, ਦਿੱਲੀ ਵਾਲਿਆਂ ਨੂੰ ਪੈਸਾ ਲੁਟਾਉਣ ਵਾਸਤੇ ਕੀਤਾ, ਇਸ਼ਤਿਹਾਰਬਾਜ਼ੀ ਕਰਨ ਵਾਸਤੇ ਕੀਤਾ, ਇਹ ਦੱਸਣ ਵਾਸਤੇ ਕੀਤਾ ਕਿ ਮੈਂ ਅਸਲੀ ਸਿੱਖ ਹੈਗਾ? ਤਾਂ ਫਿਰ ਕਈ ਤਾਂ ਇੱਥੇ ਸੋਸ਼ਲ ਮੀਡੀਆ ਤੇ ਕਹਿ ਰਹੇ ਆ ਕਿ ਫਿਰ ਭਗਵੰਤ ਸਿੰਘ ਮਾਨ ਬਣ ਜਾਓ, ਭਗਵੰਤ ਮਾਨ ਨਹੀਂ, ਮਤਲਬ ਕਿ ਅੰਮ੍ਰਿਤ ਛਕ ਲਓ। ਫਿਰ ਉਸ ਚੀਜ਼ ਨੂੰ ਲੈ ਕੇ ਵੀ ਕਈਆਂ ਨੇ ਸਵਾਲ ਖੜ੍ਹੇ ਕੀਤੇ ਆ। ਹਾਲਾਂਕਿ ਉਹ ਕਿਸ ਦਾ ਨਿੱਜੀ ਮਸਲਾ ਹੈਗਾ, ਪਰ ਸਵਾਲ ਇੱਥੇ ਉਹ ਨਹੀਂ ਹੈਗੇ। ਸਵਾਲ ਇੱਥੇ ਜ਼ਰੂਰੀ ਉਹੀ ਹੈ ਕਿ ਕਿਉਂ ਨਾ ਫਿਰ ਤੁਸੀਂ ਬੰਦੀ ਸਿੰਘਾਂ ਨੂੰ ਲੈ ਕੇ, ਉਹਨਾਂ ਦੀ ਰਿਹਾਈ ਨੂੰ ਲੈ ਕੇ ਕੇਂਦਰ ਤੇ ਕੋਈ ਦਬਾਅ ਪਾਉਣ ਵਾਸਤੇ ਇੱਕ ਮਤਾ ਲੈ ਆਉਂਦੇ, ਤਾਂ ਜੋ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਥੋੜ੍ਹਾ ਜਿਹਾ ਹਲੂਣਾ ਮਿਲ ਜਾਂਦਾ ਕਿ ਹਾਂ, ਵਾਕਈ ਕੋਈ ਸਰਕਾਰ ਕੰਮ ਕਰ ਰਹੀ ਹੈ, ਕੋਈ ਸਿੱਖਾਂ ਵਾਸਤੇ ਕੰਮ ਕਰ ਰਹੀ ਹੈਗੀ ਪੰਜਾਬ ਸਰਕਾਰ, ਤਾਂ ਲੋਕਾਂ 'ਚ ਇੱਕ ਚੰਗਾ ਸੁਨੇਹਾ, ਚੰਗਾ ਮੈਸੇਜ ਜ਼ਰੂਰ ਚਲਾ ਜਾਂਦਾ। ਤੇ ਨਾਲ ਦੀ ਨਾਲ ਕਿ ਕਰੋੜਾਂ ਰੁਪਈਆ ਯੂਪੀ ਵਾਲਿਆਂ ਤੇ ਦਿੱਲੀ ਵਾਲਿਆਂ ਨੂੰ ਲੁਟਾ ਕੇ ਇਹ ਸੈਸ਼ਨ ਕੀ ਸਿੱਖਾਂ ਨੂੰ ਅਸਲੀ ਜਾਂ ਸ੍ਰੀ ਗੁਰੂ ਤੇਗ ਬਹਾਦਰ ਨੂੰ ਅਸਲੀ ਸ਼ਰਧਾਂਜਲੀ ਸਮਝੀ ਜਾ ਰਹੀ ਹੈ? ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਧੰਨਵਾਦ, ਜੁੜੇ ਰਹੋ ਪੱਤਰਕਾਰ Ashu Aneja ਦੇ ਨਾਲ।